ਰੈਡੀ। ਜਿਨ੍ਹਾਂ ਧੀਆਂ ਦੇ ਹੱਕ ਵਿੱਚ ਸਭ ਤੋਂ ਪਹਿਲਾਂ ਗੁਰੂ ਸਾਹਿਬਾਨਾਂ ਨੇ ਆਵਾਜ਼ ਉਠਾਈ, ਅੱਜ ਬੜਾ ਦੁੱਖ ਹੁੰਦਾ ਹੈ ਜਦ ਗੁਰੂ ਸਾਹਿਬਾਨ ਨੂੰ ਮੰਨਣ ਵਾਲੇ ਵੀ ਉਹਨਾਂ ਧੀਆਂ ਨੂੰ ਦੁੱਖ ਪਹੁੰਚਾਉਣ ਵਿੱਚ ਬਰਾਬਰ ਦੇ ਹਿੱਸੇਦਾਰ ਬਣ ਰਹੇ ਹਨ। ਡੰਡੀ। ਗੁਰੂ ਸਾਹਿਬ ਸਾਨੂੰ ਵਿਆਹ ਕਰਨ ਦਾ ਕਿੱਡਾ ਸੋਹਣਾ ਸੁਖੈਨ ਮਾਰਗ ਦੱਸਦੇ ਹਨ। ਡੰਡੀ। ਜਿਸ ਦਾ ਨਾਂ ਵੀ ਗੁਰੂ ਸਾਹਿਬ ਨੇ ਆਨੰਦ ਕਾਰਜ ਰੱਖਿਆ ਸੀ, ਜਿਸ ਨੂੰ ਅਸੀਂ ਆਨੰਦ ਤਾਂ ਕਿਸੇ ਪਾਸਿਓਂ ਰਹਿਣ ਹੀ ਨਹੀਂ ਦਿੱਤਾ। ਡੰਡੀ। ਕੁਝ ਦਾ ਕੁਝ ਬਣਾ ਕੇ ਰੱਖ ਦਿੱਤਾ ਹੈ। ਡੰਡੀ। ਅਸੀਂ ਪਤਾ ਨਹੀਂ ਕਿੱਥੋਂ ਇਹ ਮੂਰਖਤਾਈਆਂ ਸਿੱਖ ਲਈਆਂ ਅਤੇ ਅਜੇ ਹੋਰ ਵੀ ਸਿੱਖ ਰਹੇ ਹਾਂ। ਡੰਡੀ। ਆਓ ਜ਼ਰਾ ਉੱਪਰ ਦਿੱਤੇ ਸਿਰਲੇਖ ਨੂੰ ਖੋਲ੍ਹ ਕੇ ਵੇਖਣ ਦਾ ਯਤਨ ਕਰੀਏ। ਡੰਡੀ। ਜਿਹੜੇ ਨਿੰਦਣਯੋਗ ਦਾਜ ਦੇ ਲਫ਼ਜ਼ ਨੂੰ ਸਿਆਣੇ ਲੋਕ ਹਮੇਸ਼ਾ ਨਿੰਦਦੇ ਆਏ ਸੀ, ਅੱਜ ਦੇ ਸਮੇਂ ਮੁਤਾਬਕ ਮੇਰਾ ਇਸ ਦੇ ਹੱਕ ਵਿੱਚ ਖਲੋਣ ਨੂੰ ਮਨ ਕਰ ਰਿਹਾ ਹੈ। ਡੰਡੀ। ਤੁਸੀਂ ਸੋਚਦੇ ਹੋਵੋਗੇ ਕਿ ਇਹ ਕਿਹੜੀ ਜਬਲੀ ਮਾਰ ਰਿਹਾ ਏ। ਡੰਡੀ। ਪਰ ਜੇਕਰ ਤੁਸੀਂ ਵੀ ਹੁਣ ਦੇ ਹਾਲਾਤ ਉੱਤੇ ਨਜ਼ਰ ਮਾਰੋਗੇ ਤਾਂ ਜ਼ਰੂਰ ਮੇਰੇ ਨਾਲ ਹਾਂ ਵਿੱਚ ਸਿਰ ਹਿਲਾਓਗੇ। ਡੰਡੀ। ਜਦੋਂ ਵੀ ਕਿਸੇ ਧੀ ਦਾ ਮਾਪੇ ਰਿਸ਼ਤਾ ਤੈਅ ਕਰਦੇ ਹਨ ਤਾਂ ਅੱਜ-ਕੱਲ੍ਹ ਦੇ ਆਪਣੇ ਆਪ ਨੂੰ ਸੂਝਵਾਨ ਅਤੇ ਅਗਾਂਹਵਧੂ ਸੋਚ ਦੇ ਕਹਾਉਣ ਵਾਲੇ ਮਾਪੇ ਜਾਂ ਉਹਨਾਂ ਦੇ ਪੜ੍ਹੇ ਲਿਖੇ ਕਾਕੇ ਇਹ ਪਹਿਲੀ ਵਾਰ ਮੰਗ ਕਰਦੇ ਹਨ ਕਿ ਵੇਖੋ ਜੀ, ਰੱਬ ਦਾ ਦਿੱਤਾ ਸਾਡੇ ਰੈਡੀ ਕੋਲ ਸਭ ਕੁਝ ਹੈ, ਸਾਨੂੰ ਸਿਵਾਏ ਬੇਟੀ ਦੇ ਹੋਰ ਕੁਝ ਨਹੀਂ ਚਾਹੀਦਾ। ਭਾਵੇਂ ਇਹ ਗੱਲ ਵੀ ਬਹੁਤਿਆਂ ਦੀ ਮਗਰੋਂ ਝੂਠ ਹੀ ਨਿਕਲਦੀ ਹੈ। ਡੰਡੀ।
ਬੱਸ ਇੱਕ ਬਰਾਤ ਦੀ ਸੇਵਾ ਜ਼ਰਾ ਚੰਗੀ ਕਰ ਦਿਓ ਡੰਡੀ। ਸਾਡੇ ਸਾਰੇ ਪਰਿਵਾਰ ਦੇ ਮਨ ਵਿੱਚ ਬੜੇ ਚਿਰਾਂ ਦੀ ਰੀਝ ਹੈ ਕਿ ਅਸੀਂ ਵਿਆਹ ਪੂਰਾ ਗੱਜ-ਵੱਜ ਕੇ ਕਰਨਾ ਹੈ ਡੰਡੀ। ਤੁਸੀਂ ਵਿਚਾਰ ਕਰਕੇ ਵੇਖ ਲਿਓ ਕਿ। ਮੁੰਡੇ ਵਾਲਿਆਂ ਵੱਲੋਂ ਕੀਤੀ ਪੋਲੀ ਜਿਹੀ ਆਵਾਜ਼ ਵਿੱਚ ਗੱਲ ਬੱਸ ਇੱਕ ਬਰਾਤ ਦੀ ਚੰਗੀ ਸੇਵਾ ਦਾਜ ਦਾ ਹਊਆ ਬਣੇ ਲਫ਼ਜ਼ ਤੋਂ ਕਿਤੇ ਵੱਧ ਖ਼ਤਰਨਾਕ ਹੈ ਡੰਡੀ। ਪੈਲਸਾਂ ਦੇ ਖ਼ਰਚੇ ਤੋਂ ਤਾਂ ਆਪਾਂ ਸਾਰੇ ਵਾਕਫ਼ ਹੀ ਹਾਂ ਕਿ ਕਿਵੇਂ ਇਸ ਦੇ ਨਕਲੀ ਜਿਹੇ ਟੌਰ-ਟੱਪੇ ਲੱਖਾਂ ਰੁਪਏ ਕੁਝ ਘੰਟਿਆਂ ਵਿੱਚ ਹੀ ਨਿਗਲ ਕੇ ਔ ਜਾਂਦੇ ਹਨ ਡੰਡੀ। ਲੋਕ ਜੀਭ ਨਾਲ ਵੱਖ-ਵੱਖ ਸਵਾਦ ਚੱਖਦੇ-ਚੱਖਦੇ, ਕੁਝ ਨਿੰਦ ਕੇ ਅਤੇ ਕੁਝ ਸਲਾਹ ਕੇ ਸਾਰੇ ਆਪਣੇ-ਆਪਣੇ ਘਰਾਂ ਨੂੰ ਪਰਤ ਜਾਂਦੇ ਹਨ, ਪਰ ਕੁੜੀ ਵਾਲਿਆਂ ਦੇ ਅਗਲੇ-ਪਿਛਲੇ ਸਭ ਖਾਤੇ ਪੈਲਸਾਂ ਵਿੱਚ ਖਾਲੀ ਹੋ ਜਾਂਦੇ ਹਨ ਡੰਡੀ। ਹੁਣ ਜੇ ਆਪਾਂ ਦਾਜ ਦੀ ਗੱਲ ਕਰੀਏ, ਜਿਵੇਂ ਪਿੱਛੇ ਦਾ ਰਿਵਾਜ ਸੀ ਬੈੱਡ, ਸੋਫੇ, ਟੀਵੀ, ਫਰਿੱਜ, ਸਕੂਟਰ ਆਦਿ ਡੰਡੀ। ਮੇਰਾ ਖ਼ਿਆਲ ਹੈ ਕਿ ਜੇਕਰ ਤੁਸੀਂ ਹਿਸਾਬ ਲਾਓਗੇ ਤਾਂ ਪੈਲਸਾਂ ਦੀ ਤੁਲਨਾ ਵਿੱਚ ਇਸ ਸਮਾਨ ਦਾ ਖ਼ਰਚ ਕਿਤੇ ਘੱਟ ਲੱਗੇਗਾ ਅਤੇ ਨਾਲੇ ਇਹ ਤਾਂ ਵਰਤਣ ਵਾਲੀਆਂ ਚੀਜ਼ਾਂ ਨੇ, ਅਗਲੀ ਬਿਨਾਂ ਕਿਸੇ ਹਿੜਕ-ਝਿੜਕ ਦੇ ਵਰਤ ਵੀ ਸਕੇਗੀ। ਪਰ ਪੈਲਸ ਦੈਂਤ ਦੇ ਮੂੰਹ ਵਿੱਚ ਸੁਆਹ ਹੋਏ ਮਾਪਿਆਂ ਦੇ ਸਾਰੇ ਅਗਲੇ-ਪਿਛਲੇ ਫੰਡਾਂ ਦਾ ਕੀ ਭਾਅ ਡੰਡੀ।